ਹਾਂਜੀ ਵਾਹਿਗੁਰੂ ਜੀ, ਆਪਾਂ ਅੱਜ ਬਣਾਉਣ ਲੱਗੇ ਹਾਂ ਪਨੀਰ ਦੀ ਸਬਜ਼ੀ। ਆਪਾਂ ਨੇ ਕੜਾਹੀ 'ਚ ਦੋ ਵੱਡੇ ਚਮਚੇ ਤੇਲ ਪਾਇਆ ਜੀ ਸਰ੍ਹੋਂ ਦਾ, ਦੋ ਕੜੀ ਪੱਤੇ ਪਾਏ ਨੇ, ਦੋ ਆਪਾਂ ਨੇ ਕਾਲੀਆਂ ਮਿਰਚਾਂ ਪਾ ਲਈਆਂ ਜੀ। ਹੁਣ ਆਪਾਂ ਪਾਵਾਂਗੇ ਜੀ ਪਿਆਜ਼। ਪਿਆਜ਼ ਆਪਾਂ ਨੇ ਗ੍ਰਾਈਂਡ ਕਰਕੇ ਪਾਵਾਂਗੇ। ਹਾਂਜੀ, ਮਸਾਲਾ ਆਪਣਾ ਭੁੱਜ ਰਿਹਾ ਜੀ। ਆਪਾਂ ਨੇ ਜੀ ਗਰਮੀ ਕਰਕੇ ਇਹਦੇ ਵਿੱਚ ਅਦਰਕ ਲਸਣ ਨਹੀਂ ਪਾਇਆ ਜੀ, ਆਪਾਂ ਨੇ ਇਕੱਲੇ ਪਿਆਜ਼ ਹੀ ਪਾਏ ਨੇ, ਤੁਸੀਂ ਪਾ ਸਕਦੇ ਹੋ ਜੀ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ, ਹਲਦੀ ਪਾ ਦਾਂਗੇ ਜੀ ਇੱਕ ਚਮਚ। ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਆਪਾਂ ਨੇ ਲਾਲ ਹੀ ਪਾਈ ਹੈ ਜੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹਾਂਜੀ, ਬਹੁਤ ਸੋਹਣਾ ਤੜਕਾ ਭੁੰਨਿਆ ਜੀ। ਤੜਕੇ ਦੀ ਸ਼ਾਈਨਿੰਗ ਦੇਖੋ ਜੀ ਕਿੰਨੀ ਵਧੀਆ। ਹਾਂਜੀ, ਆਪਾਂ ਇਹਨੂੰ ਢੱਕ ਦਾਂਗੇ ਜੀ, ਇੱਕ ਦੋ ਮਿੰਟ ਲਈ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਜੀ ਮੇ ਕਸੂਰੀ ਮੇਥੀ ਪਾਵਾਂਗੇ ਜੀ। ਥੋੜ੍ਹਾ ਜਿਹਾ ਆਪਾਂ ਪਾਣੀ ਹੋਰ ਪਾ ਦਾਂਗੇ।
ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ। ਇਹ ਆਪਾਂ ਨੇ ਪਨੀਰ ਜੀ ਘਰੇ ਹੀ ਬਣਾਇਆ ਸੀ, ਆਪਣਾ ਘਰ ਦਾ ਪਨੀਰ ਆ ਜੀ, ਆਪਾਂ ਨੇ ਦੁੱਧ ਤੋਂ ਬਣਾਇਆ। ਹਾਂਜੀ, ਆਪਾਂ ਨੇ ਜੀ ਇੱਕ ਆਲੂ ਉਬਾਲ ਕੇ ਰੱਖਿਆ ਸੀ ਜੀ, ਉਹ ਪਾ ਦਾਂਗੇ ਆਪਾਂ ਵਿੱਚ। ਆਪਾਂ ਨੇ ਆਲੂ ਨੂੰ ਛਿੱਲ ਕੇ ਜੀ, ਕੱਟ ਕੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਹਲਦੀ ਪਾ ਕੇ ਉਬਾਲ ਕੇ ਜੀ ਮੈਸ਼ ਕਰਕੇ ਰੱਖ ਲਿਆ ਸੀ। ਆਪਾਂ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ। ਹਾਂਜੀ, ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਪਾ ਦਾਂਗੇ। ਹਾਂਜੀ, ਸਬਜ਼ੀ ਦੀ ਸ਼ਾਈਨਿੰਗ ਬਹੁਤ ਵਧੀਆ ਆਈ ਹੈ ਜੀ। ਆਪਾਂ ਸਬਜ਼ੀ ਨੂੰ ਢੱਕ ਦਾਂਗੇ ਜੀ। ਛੇ ਸੱਤ ਮਿੰਟ ਲਈ ਆਪਾਂ ਇਹਨੂੰ ਪਕਾਵਾਂਗੇ ਜੀ। ਉਹ ਤੋਂ ਬਾਅਦ ਦੇ ਵਿੱਚ ਆਪਾਂ ਦੇਖਦੇ ਹਾਂ ਜੀ। ਹਾਂਜੀ, ਅੱਠ ਨੌ ਮਿੰਟ ਹੋ ਗਏ ਜੀ, ਸਬਜ਼ੀ ਆਪਣੀ ਰਿੱਝ ਗਈ। ਹਾਂਜੀ, ਬਹੁਤ ਵਧੀਆ ਆਪਣੀ ਸਬਜ਼ੀ ਬਣੀ ਹੈ ਜੀ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਪਕਾ ਲਾਂਗੇ। ਤੁਸੀਂ ਜੀ ਪਨੀਰ ਨੂੰ ਤਲ ਕੇ ਵੀ ਪਾ ਸਕਦੇ ਹੋ, ਪਰ ਆਪਾਂ ਨੇ ਪਨੀਰ ਘਰੇ ਬਣਾਇਆ ਸੀ, ਇਸ ਕਰਕੇ ਆਪਾਂ ਨੇ ਕੱਚਾ ਹੀ ਪਾਇਆ। ਆਪਾਂ ਨੇ ਘਰੇ ਦੁੱਧ ਦਾ ਪਨੀਰ ਇਹ ਬਣਾਇਆ ਸੀ ਜੀ। ਹਾਂਜੀ, ਸਬਜ਼ੀ ਆਪਣੀ ਰਿੱਝ ਰਹੀ ਹੈ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ, ਬਹੁਤ ਵਧੀਆ ਸ਼ਾਈਨਿੰਗ ਆ ਰਹੀ ਹੈ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ, ਉਬਲੇ ਆਲੂ ਤੇ ਪਨੀਰ ਦੀ ਸਬਜ਼ੀ ਬਣਾਇਓ। ਹਾਂਜੀ, ਆਪਾਂ ਇਹਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹਾਂ ਤੇ ਆਪਾਂ ਇਹਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ। ਹਾਂਜੀ, ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ।
ਹਾਂਜੀ, ਆਪਣੀ ਉਬਲੇ ਹੋਏ ਆਲੂ ਤੇ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਮੈਂਟ ਵੀ ਕਰਿਆ ਕਰੋ ਜੀ ਸਾਡੀ ਵੀਡੀਓ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ।